ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬੰਦ ਗੋਭੀ ਤੋਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਯੂਨੀਕ ਰੈਸਪੀ। ਇਹ ਪਨੀਰ ਦੀ ਰੈਸਪੀ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਕੋਈ ਵੀ ਗੈਸ ਵਰਕ ਨਹੀਂ ਕਰ ਸਕਦਾ ਇਹ ਕਿਸ ਚੀਜ਼ ਤੋਂ ਬਣੀ ਹੈ। ਉਸ ਲਈ ਆਪਾਂ ਇੱਕ ਬੰਦ ਗੋਭੀ ਲਈ ਹੈ। ਬੰਦ ਗੋਭੀ ਨੂੰ ਆਪਾਂ ਇੱਦਾਂ ਦੋ ਟੁਕੜਿਆਂ ਵਿੱਚ ਕੱਟ ਲਿਆ ਹੈ। ਹੁਣ ਇਸ ਨੂੰ ਬੋਇਲ ਕਰਾਂਗੇ, ਪਾਣੀ ਵਿੱਚ ਪਾ ਕੇ ਥੋੜਾ ਟਾਈਮ ਲਈ ਉਬਲਣ ਲਈ ਰੱਖ ਦੇਵਾਂਗੇ। ਬੰਦ ਗੋਭੀ ਨੂੰ ਆਪਾਂ ਉਬਲਣ ਲਈ ਰੱਖ ਦਿੱਤਾ ਹੈ। ਆਪਾਂ ਜਦੋਂ ਦੋ ਉਬਾਲੇ ਆ ਗਏ, ਇਸ ਨੂੰ ਕੱਢ ਲਵਾਂਗੇ। ਆਪਾਂ ਗੈਸ ਦੀ ਜਿਹੜੀ ਆਂਚ ਆ ਪੂਰੀ ਫੁੱਲ ਫਲੇਮ ਰੱਖੀ ਹੈ ਤਾਂ ਕਿ ਛੇਤੀ ਉਬਾਲਾ ਆ ਜਾਵੇ। ਆਪਣੀ ਬੰਦ ਗੋਭੀ ਬੋਇਲ ਹੋ ਰਹੀ ਹੈ। ਹੁਣ ਆਪਾਂ ਦੋ ਪਿਆਜ਼ ਲਏ ਨੇ, ਜਿਨ੍ਹਾਂ ਨੂੰ ਆਪਾਂ ਮੋਟਾ ਕੱਟ ਲਿਆ ਹੈ। ਚਾਰ ਪੰਜ ਹਰੀਆਂ ਮਿਰਚਾਂ ਲਈਆਂ ਨੇ। ਆਪਾਂ ਅਦਰਕ ਲਿਆ, ਇਸ ਨੂੰ ਵੀ ਆਪਾਂ ਮੋਟਾ ਕੱਟ ਲਿਆ। ਟਮਾਟਰ, ਇੱਕ ਟਮਾਟਰ ਲਿਆ ਸੀ, ਉਸ ਨੂੰ ਵੀ ਇੱਦਾਂ ਮੋਟਾ ਕੱਟ ਲਿਆ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ। ਇਸ ਦਾ ਇੱਕ ਬਰੀਕ ਪਤਲਾ ਪੇਸਟ ਤਿਆਰ ਕਰ ਲਾਂਗੇ। ਆਪਣੀ ਬੰਦ ਗੋਭੀ ਨੂੰ ਉਬਾਲਾ ਆ ਚੁੱਕਿਆ ਹੈ। ਹੁਣ ਇਸ ਨੂੰ ਆਪਾਂ ਛਾਣ ਕੇ ਇਸ ਦਾ ਚੰਗੀ ਤਰ੍ਹਾਂ ਪਾਣੀ ਕੱਢ ਲਵਾਂਗੇ। ਇਸ ਨੂੰ 5 ਮਿੰਟ ਲਈ ਇੱਦਾਂ ਰੱਖਾਂਗੇ ਤਾਂ ਕਿ ਆਪਣਾ ਸਾਰਾ ਪਾਣੀ ਨਿਕਲ ਜਾਵੇ ਬੰਦ ਗੋਭੀ ਵਿੱਚੋਂ ਤੇ ਠੰਡੀ ਹੋ ਜਾਵੇ। ਇਸ ਨੂੰ ਇਸ ਬਾਅਦ ਵਿੱਚ ਰਫਲੀ ਕੱਟ ਕੇ ਗ੍ਰਾਈਂਡ ਕਰਾਂਗੇ। ਬੰਦ ਗੋਭੀ ਆਪਣੀ ਠੰਡੀ ਹੋ ਚੁੱਕੀ ਹੈ, ਇਸ ਦਾ ਪਾਣੀ ਵੀ ਨਿਕਲ ਚੁੱਕਾ ਹੈ। ਇਸ ਨੂੰ ਹੁਣ ਆਪਾਂ ਰਫਲੀ ਕੱਟ ਕੇ ਮਿਕਸੀ ਦੇ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਬੰਦ ਗੋਭੀ ਨੂੰ ਆਪਾਂ ਰਫਲੀ ਕੱਟ ਲਿਆ ਹੈ। ਹੁਣ ਇਸ ਵਿੱਚ ਇੱਕ ਚਮਚਾ ਮਲਾਈ ਦਾ ਐਡ ਕਰਾਂਗੇ। ਜੇ ਤੁਹਾਡੇ ਕੋਲ ਵੱਡਾ ਚਮਚਾ ਹੈ, ਤੁਸੀਂ ਇੱਕ ਪਾਣਾ ਹੈ, ਜੇ ਛੋਟਾ ਚਮਚਾ ਉਸ ਨੂੰ 2 ਚਮਚੇ ਪਾਣਾ ਹੈ। ਜੇ ਤੁਹਾਡੇ ਕੋਲ ਫਰੈਸ਼ ਮਲਾਈ ਨਹੀਂ ਹੈ ਤਾਂ ਤੁਸੀਂ ਇਸ ਵਿੱਚ ਸੁੱਕਾ ਦੁੱਧ ਵੀ ਐਡ ਕਰ ਸਕਦੇ ਹੋ। ਆਪਾਂ ਮਲਾਈ ਪਾ ਦਿੱਤੀ ਹੈ। ਇਸ ਦਾ ਚੰਗੀ ਤਰ੍ਹਾਂ ਇੱਕ ਪੇਸਟ ਬਣਾਵਾਂਗੇ, ਬਿਲਕੁਲ ਪਤਲਾ। ਆਪਣਾ ਬੰਦ ਗੋਭੀ ਦਾ ਮਿਕਸਚਰ ਬਿਲਕੁਲ ਪਤਲਾ ਕਰੀਮੀ ਫਾਰਮ 'ਚ ਬਣ ਕੇ ਤਿਆਰ ਹੋ ਚੁੱਕਿਆ ਹੈ। ਇਸ ਨੂੰ ਹੁਣ ਆਪਾਂ ਇੱਕ ਬਰਤਨ ਵਿੱਚ ਪਾ ਲਵਾਂਗੇ। ਬੰਦ ਗੋਭੀ ਦੇ ਪੇਸਟ ਨੂੰ ਆਪਾਂ ਇੱਕ ਬਰਤਨ ਵਿੱਚ ਪਾ ਲਿਆ ਹੈ। ਹੁਣ ਇਸ ਨੂੰ ਬਾਈਂਡਿੰਗ ਦੇਵਾਂਗੇ। ਬਾਈਂਡਿੰਗ ਦੇਣ ਵਾਸਤੇ ਤੁਸੀਂ ਸੂਜੀ, ਤੁਸੀਂ ਮੈਦਾ ਜਾਂ ਚਾਵਲ ਦਾ ਆਟਾ ਵੀ ਯੂਜ਼ ਕਰ ਸਕਦੇ ਹੋ, ਪਰ ਆਪਾਂ ਇਸ ਨੂੰ ਹੈਲਦੀ ਬਣਾਵਾਂਗੇ, ਇਸ ਲਈ ਇਸ ਕਰਕੇ ਇਸ ਵਿੱਚ ਆਪਾਂ 3 ਤੋਂ 4 ਚਮਚੇ ਵੇਸਣ ਦੇ ਐਡ ਕਰਾਂਗੇ ਇਸ ਨੂੰ ਬਾਈਂਡਿੰਗ ਦੇਣ ਵਾਸਤੇ। ਆਪਾਂ 4 ਚਮਚੇ ਵੇਸਣ ਲਿਆ ਏ। ਹੁਣ ਇਸ ਨੂੰ ਐਡ ਕਰਾਂਗੇ ਇਸ ਵਿੱਚ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਵੇਸਣ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਹੁਣ ਇਸ ਵਿੱਚ ਇੱਕ ਚਮਚਾ ਰਿਫਾਈਨਡ ਆਇਲ ਦਾ ਪਾਵਾਂਗੇ ਤੇ ਸਵਾਦ ਅਨੁਸਾਰ ਨਮਕ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇਸ ਵਿੱਚ ਥੋੜਾ ਜਿਹਾ ਜੀਰਾ ਪਾਵਾਂਗੇ, ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜੀ ਜਿਹੀ ਅਜਵਾਇਨ ਪਾਵਾਂਗੇ, ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਸ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਿਆ ਹੈ। ਹੁਣ ਆਪਾਂ ਇੱਕ ਖਾਲੀ ਬਰਤਨ ਲਿਆ ਹੈ, ਇਸ ਵਿੱਚ ਥੋੜਾ ਜਿਹਾ ਆਇਲ ਲਗਾ ਕੇ ਇਸ ਨੂੰ ਗਰੀਸ ਕਰਾਂਗੇ। ਇਸ ਵਿੱਚ ਇੱਕ ਅਖਬਾਰ ਵਿਛਾ ਲਾਂਗੇ ਇੱਦਾਂ। ਜੇ ਤੁਹਾਡੇ ਕੋਲ ਬਟਰ ਪੇਪਰ ਹੈ, ਤੁਸੀਂ ਉਸ ਨੂੰ ਸਪਰੈਡ ਕਰ ਸਕਦੇ ਹੋ। ਹੁਣ ਇਸ ਵਿੱਚ ਜੋ ਆਪਾਂ ਮਸਾਲਾ ਤਿਆਰ ਕਰਿਆ ਹੈ ਬੈਟਰ, ਉਸ ਨੂੰ ਐਡ ਕਰਾਂਗੇ। ਇੱਦਾਂ ਆਪਾਂ ਬੈਟਰ ਨੂੰ ਇੱਕ ਬਰਤਨ ਵਿੱਚ ਪਾ ਲਿਆ ਹੈ। ਦੂਜੀ ਸਾਈਡ ਆਪਾਂ ਇੱਕ ਕੜਾਈ ਲੈ ਲਈਏ, ਉਸ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਹੈ ਫੁੱਲ ਫਲੇਮ ਤੇ। ਜਦੋਂ ਪਾਣੀ ਨੂੰ ਉਬਾਲਾ ਆਉਣ ਲੱਗ ਪਿਆ ਤੇ ਆਪਾਂ ਬੈਟਰ ਵਾਲਾ ਬਰਤਨ ਇਸ ਉੱਪਰ ਰੱਖਾਂਗੇ ਤੇ ਇਸ ਨੂੰ ਢੱਕ ਕੇ ਪਕਾਵਾਂਗੇ। ਪਾਣੀ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਸ ਬੈਟਰ ਵਾਲੇ ਬਰਤਨ ਉੱਪਰ ਰੱਖ ਦਿੱਤਾ ਹੈ। ਹੁਣ ਇਸ ਨੂੰ ਢੱਕ ਕੇ ਪਕਾਵਾਂਗੇ। ਆਪਾਂ ਨੂੰ 10 ਤੋਂ 15 ਮਿੰਟ ਹੋ ਚੁੱਕੇ ਨੇ। ਇਸ ਨੂੰ ਹੁਣ ਆਪਾਂ ਚੈੱਕ ਕਰਾਂਗੇ। ਆਪਾਂ ਇੱਕ ਸੀਖ ਲਈ ਹੈ, ਤੁਸੀਂ ਇੱਕ ਟੂਥ ਸਟਿੱਕ ਵੀ ਲੈ ਸਕਦੇ ਹੋ, ਉਸ ਨਾਲ ਵੀ ਚੈੱਕ ਕਰ ਸਕਦੇ ਹੋ। ਇਸ ਨੂੰ ਵਿੱਚ ਡੁਬੋ ਕੇ ਦੇਖਾਂਗੇ ਇੱਦਾਂ, ਜੇ ਬਿਲਕੁਲ ਕਲੀਨ ਬਾਹਰ ਆ ਰਿਹਾ, ਇਹਦਾ ਮਤਲਬ ਹੈ ਕਿ ਇਹ ਪੱਕ ਚੁੱਕਿਆ ਹੈ। ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਇਸ ਨੂੰ ਆਪਾਂ ਹੁਣ ਪਲਟ ਕੇ ਬਾਹਰ ਕੱਢ ਲਿਆ ਹੈ। ਇਸ ਦਾ ਪੇਪਰ ਹਟਾ ਦੇਵਾਂਗੇ। ਇਸ ਨੂੰ ਹੁਣ ਥੋੜਾ ਠੰਡਾ ਕਰਕੇ ਪਨੀਰ ਦੇ ਸਲਾਈਸਾਂ ਵਿੱਚ ਕੱਟ ਲਾਂਗੇ, ਜਿਵੇਂ ਆਪਾਂ ਪਨੀਰ ਕੱਟੀਦਾ ਹੈ। ਇਸ ਨੂੰ ਆਪਾਂ ਇਹਦਾ ਸਲਾਈਸ ਵਿੱਚ ਕੱਟ ਲਿਆ ਹੈ, ਪਰ ਇਸ ਨੂੰ ਹੁਣ ਆਪਾਂ ਫਰਿੱਜ ਵਿੱਚ 2 ਘੰਟੇ ਲਈ ਰੱਖਾਂਗੇ ਤਾਂ ਕਿ ਥੋੜੇ ਜਿਹੇ ਸੌਫਟ ਤੇ ਬਿਲਕੁਲ ਫਰੀਜ਼ ਹੋ ਜਾਣ। ਆਪਾਂ ਨੂੰ 2 ਘੰਟੇ ਹੋ ਚੁੱਕੇ ਨੇ ਫਰਿੱਜ ਵਿੱਚ ਰੱਖਿਆ। ਇਹ ਬਿਲਕੁਲ ਪਨੀਰ ਦੀ ਤਰ੍ਹਾਂ ਬਣ ਕੇ ਸੌਫਟ ਹੋ ਚੁੱਕੇ ਨੇ, ਤੁਸੀਂ ਦੇਖ ਹੀ ਸਕਦੇ ਹੋ। ਇਸ ਨੂੰ ਬਿਲਕੁਲ ਥੋੜਾ ਜਿਹਾ ਤੇਲ ਪਾ ਕੇ ਹਲਕਾ ਜਿਹਾ ਫਰਾਈ ਕਰਾਂਗੇ। ਆਪਾਂ ਇੱਕ ਫਰਾਈ ਪੈਨ ਲੈ ਲਿਆ ਹੈ, ਉਸ ਵਿੱਚ ਆਪਾਂ ਵੱਡਾ ਚਮਚਾ ਤੇਲ ਦਾ ਪਾਇਆ ਹੈ ਤੇ ਇਸ ਨੂੰ ਬਿਲਕੁਲ ਸ਼ੈਲੋ ਫਰਾਈ ਕਰਾਂਗੇ, ਜਿੱਦਾਂ ਆਪਾਂ ਪਨੀਰ ਨੂੰ ਫਰਾਈ ਕਰਦੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਇਸ ਨੂੰ ਆਪਾਂ ਪੀਸਾਂ ਨੂੰ ਇਹਨਾਂ ਵਿੱਚ ਪਾ ਦਿੱਤਾ ਹੈ। ਬਿਲਕੁਲ ਹਲਕਾ ਹਲਕਾ ਫਰਾਈ ਕਰਾਂਗੇ। ਆਪਾਂ ਗੈਸ ਦੀ ਆਂਚ ਬਿਲਕੁਲ ਮੀਡੀਅਮ ਰੱਖਣੀ ਹੈ, ਮੀਡੀਅਮ ਤੋਂ ਸਲੋ ਦੇ ਵਿੱਚ ਰੱਖਣੀ ਹੈ। ਇਸ ਨੂੰ ਆਪਾਂ ਹਲਕਾ ਪਨੀਰ ਦੀ ਤਰ੍ਹਾਂ ਫਰਾਈ ਕਰ ਲਿਆ ਹੈ। ਬਿਲਕੁਲ ਹਲਕਾ ਹਲਕਾ ਹੀ ਫਰਾਈ ਕਰਨਾ ਹੈ। ਹੁਣ ਆਪਾਂ ਇੱਕ ਕੜਾਈ ਲਈ ਹੈ, ਇਸ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਇਸ ਦੀ ਗ੍ਰੇਵੀ ਤਿਆਰ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਆਪਾਂ ਥੋੜਾ ਜਿਹਾ ਲਿਆ ਜੀਰਾ ਸਵਾਦ ਅਨੁਸਾਰ, ਥੋੜੀ ਜਿਹੀ ਅਜਵਾਇਨ, ਥੋੜੀ ਜਿਹੀ ਰਾਈ, ਇਹਨਾਂ ਸਾਰਿਆਂ ਨੂੰ ਪਾ ਕੇ ਭੁੰਨਾਂਗੇ। ਆਪਾਂ ਜੋ ਪਿਆਜ਼ ਅਦਰਕ ਦੀ ਪੇਸਟ ਤਿਆਰ ਕੀਤੀ ਸੀ, ਉਸ ਨੂੰ ਇਸ ਵਿੱਚ ਐਡ ਕਰ ਦਿੱਤਾ ਹੈ। ਆਪਾਂ 2 ਮਿੰਟ ਤੱਕ ਇਸ ਨੂੰ ਪਕਾ ਲਿਆ ਹੈ। ਹੁਣ ਇਸ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਲਿਆ ਨਮਕ, ਉਸ ਨੂੰ ਐਡ ਕਰਾਂਗੇ। ਲਾਲ ਮਿਰਚ ਪਾਊਡਰ, ਇਸ ਨੂੰ ਵੀ ਐਡ ਕਰਾਂਗੇ। ਹਲਦੀ ਲਈ, ਇਸ ਨੂੰ ਵੀ ਐਡ ਕਰਾਂਗੇ। ਗਰਮ ਮਸਾਲਾ ਲਿਆ, ਇਸ ਨੂੰ ਵੀ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਪਕਾਵਾਂਗੇ। ਆਪਾਂ ਨੂੰ 5 ਮਿੰਟ ਹੋ ਚੁੱਕੇ ਨੇ, ਆਪਣੇ ਮਸਾਲੇ ਨੇ ਤੇਲ ਛੱਡਣਾ ਸਟਾਰਟ ਕਰ ਦਿੱਤਾ ਹੈ। ਹੁਣ ਇਸ ਵਿੱਚ ਹਲਕਾ ਜਿਹਾ ਪਾਣੀ ਪਾ ਕੇ ਇਸ ਨੂੰ ਪਕਾਵਾਂਗੇ। ਆਪਾਂ ਪਾਣੀ ਐਡ ਕਰ ਦਿੱਤਾ ਸੀ। ਹੁਣ ਇਸ ਵਿੱਚ ਕਸਤੂਰੀ ਮੇਥੀ ਐਡ ਕਰਾਂਗੇ। ਤੁਸੀਂ ਇਸ ਵਿੱਚ ਇਸ ਨੂੰ ਸ਼ਾਹੀ ਬਣਾਉਣ ਲਈ ਕਾਜੂਆਂ ਦਾ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਇਸ ਵਿੱਚ ਤੁਸੀਂ ਮਲਾਈ ਵੀ ਐਡ ਕਰ ਸਕਦੇ ਹੋ ਫਰੈਸ਼ ਦੁੱਧ ਦੀ। ਇਹ ਆਪਸ਼ਨਲ ਨੇ। ਆਪਾਂ 2 ਚਮਚੇ ਦਹੀਂ ਲਿਆ ਹੈ, ਇਸ ਨੂੰ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਪਕਾਵਾਂਗੇ ਮਿਕਸ ਕਰਕੇ, ਕਿਉਂਕਿ ਇਸ ਨਾਲ ਇਸ ਦਾ ਰੰਗ ਤੇ ਟੈਕਸਚਰ ਬਹੁਤ ਜ਼ਿਆਦਾ ਵਧੀਆ ਆਵੇਗਾ। ਤੁਸੀਂ ਦੇਖ ਸਕਦੇ ਹੋ, ਗ੍ਰੇਵੀ ਦਾ ਰੰਗ ਬਹੁਤ ਜ਼ਿਆਦਾ ਸੋਹਣਾ ਆ ਚੁੱਕਿਆ ਹੈ। ਜਦੋਂ ਤੁਸੀਂ ਇਸ ਵਿੱਚ ਦਹੀਂ ਐਡ ਕਰਨਾ ਤੇ ਗੈਸ ਦੀ ਆਂਚ ਬਿਲਕੁਲ ਸਲੋ ਹੋਣੀ ਚਾਹੀਦੀ ਹੈ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੀ ਰਹਿਣਾ ਤਾਂ ਕਿ ਆਪਣਾ ਦਹੀਂ ਫੁੱਟੇ ਨਾ। ਹੁਣ ਇਸ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰਕੇ ਇਸ ਨੂੰ ਪਕਾਵਾਂਗੇ। ਗ੍ਰੇਵੀ ਨੂੰ ਉਬਾਲ ਆ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਜੋ ਪਨੀਰ ਦੀ ਸ਼ੇਪ ਵਿੱਚ ਟੁਕੜੇ ਕੱਟ ਕੇ ਬਣਾਏ ਸੀ, ਇਸ ਨੂੰ ਐਡ ਕਰਾਂਗੇ ਤੇ 2 ਮਿੰਟ ਲਈ ਢੱਕ ਕੇ ਪਕਾਵਾਂਗੇ। ਇਸ ਨੂੰ ਹੌਲੀ ਹੌਲੀ ਐਡ ਕਰਨਾ ਹੈ। ਗ੍ਰੇਵੀ ਆਪਣੀ ਪੱਕ ਚੁੱਕੀ ਹੈ। ਹੁਣ ਇਸ ਵਿੱਚ ਧਨੀਆ ਐਡ ਕਰਾਂਗੇ ਬਰੀਕ ਕੱਟਿਆ ਹੋਇਆ। ਆਪਣੀ ਪਨੀਰ ਵਾਂਗੂ ਬੰਦ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ। ਸ਼ਾਹੀ ਬੰਦ ਗੋਭੀ ਵੀ ਇਸ ਨੂੰ ਕਿਹਾ ਜਾਂਦਾ ਹੈ। ਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching guys. ਤੁਸੀਂ ਇਸ ਨੂੰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਇਸ ਨੂੰ ਕੋਈ ਗੈਸ ਨਹੀਂ ਕਰ ਸਕਦੇ ਪਨੀਰ ਦੀ ਸਬਜ਼ੀ ਹੈ ਜਾਂ ਕਿਸੇ ਹੋਰ ਚੀਜ਼ ਦੀ। Thank you for watching. Thank you for watching. Please subscribe my channel.